ਕਿੰਨੇ ਪੱਠਾਂ
ਆ ਗਿਆ, ਆ ਗਿਆ ਤਿੰਨੇ।
ਪੱਕੀਆਂ ਗੱਬਣਾ ਨੇ ਜੀ।
ਹੋਣਗੀਆਂ ਤਾਂ ਤੈਨੂੰ ਪਹਿਲਾਂ ਐਂ ਦੱਸ ਵੀ ਹੈ ਕਿੰਨੇ ਕਿੰਨੇ ਚਿਰ ਦੀਆਂ।
ਆ ਤਾਂ ਨੇੜੇ ਲੱਗੀਆਂ ਖੜੀਆਂ, ਅੱਧ ਕੱਪ ਗਈਆਂ।
ਅੱਛਾ,
ਠੀਕ ਹੈ।
ਆ ਆਊਗੀ ਤੇ ਡੇਢ ਮਹੀਨੇ
ਦੰਦ ਦਿਖਾ ਰਿਹਾ ਮੈਂ।
ਡੇਢ ਮਹੀਨੇ ਵਾਲੀ।
ਦੰਦਾਂ ਪੱਠਾ ਪੱਠਾ ਨਾਲ ਆਹ ਤਾਂ ਲਾਹੀ ਝੁਕੀਆਂ ਖੜੀਆਂ।
ਆ ਤਾਂ ਤਿਆਰ ਨੇ,
ਆ ਹੋਊ ਡੇਢ ਕੁ ਮਹੀਨੇ
ਤਿਆਰ ਕਰਦੇ, ਡੇਢ ਮਹੀਨੇ ਵਾਲੀ ਪਾਸੇ ਕੱਢ ਦੇ।
ਆ ਤਾਂ ਗੱਬਣਾ ਨੇ, ਆ ਤਾਂ ਗੱਬਣਾ, ਆ
ਆ ਜਮਾ ਤਿਆਰ ਆ, ਜਮਾ ਤਿਆਰ,
ਤਿੰਨ ਦੇ ਦੇ, ਚਾਰ ਦੇ ਦੇ, ਪੰਜ ਦੇ ਦੇ।
ਤਾਂ ਗੱਬਣਾ ਨੇ, ਆ ਤਾਂ ਗੱਬਣਾ ਨੇ,
ਜਮਾ ਟਰਾਲੀਆਂ ਤਿਆਰ ਆ ਤਾਂ।
ਇਹਦੇ ਨਾਲ
ਉਹ ਬੱਕਰੀ ਬਾਗੀ ਉਧਰ।
ਆ ਤਾਂ ਗੱਬਣਾ ਨੇ, ਆ ਤਾਂ ਗੱਬਣਾ ਨੇ।
ਇਹ ਤਾਂ ਗੱਬਣਾ ਇਹਨਾਂ ਨੂੰ ਕਰ ਸਾਈਡ ਤੇ।
ਬਾਕੀ ਮੋੜ ਚਲੇ, ਹੋਰ ਤਾਂ ਨਹੀਂ ਗੱਬਣ ਬੱਕਰੀ
ਤੂੰ ਇਹ ਕਰ, ਇਹਨੂੰ ਤਾਂ ਕੱਢ ਦੇ, ਕਿਉਂ ਇਹਦਾ ਨਾਲ ਵਾਲਾ ਕੰਮ ਹੈ,
ਨਹੀਂ, ਨਹੀਂ ਤਾਂ
ਆਲੇ ਆ ਬੱਚੇ ਵਾਲੀ ਪਾਲਾ
ਗਲਤ ਕੰਮ ਨਹੀਂ ਕਰਨਾ। ਨਾ ਬੱਚੇ ਵਾਲੀ ਨਹੀਂ ਪਾਉਣੀ ਹਲੇ, ਤੂੰ ਸਾਨੂੰ ਗੱਬਣਾ ਦੇ ਤੈਨੂੰ
ਹਾਏ ਮਾਗੀ ਬੱਕਰੀਆਂ ਮੋੜੀ ਉਧਰ।
ਉਹ ਬਾਕੀ ਬਈ ਗਾ।
ਗੱਬਣ ਇੱਕ ਹੋਰ ਪਾ ਦੇ ਰੇਵੇਂ।
ਹੋਰ ਤਾਂ ਗੱਬਣ
ਹੋਰ ਗੱਬਣ ਰਾਜੂ ਐਵੇਂ ਫਿਰ ਕੱਲ ਨੂੰ ਬੱਕਰੀ ਬੋਲ ਪਈ।
ਐਵੇਂ।
ਫਿਰ ਆ ਬੱਚੇ ਵਾਲੀ ਪਾਉਂਗੇ ਜੀ।
ਬੱਚੇ ਵਾਲੀ ਕੋਈ ਬੱਚੇ ਵਾਲੀ
ਇਹਦੇ ਮੇਰਾ ਬੱਚਾ
ਉਹ ਬਈ ਦੂਜੇ ਦੇ ਵਿੱਚ ਮਾਲ ਚ ਜਾ ਵੜੇ।
ਅੱਖ ਦਾ ਵਹਿਮ ਨਾ ਕਰੋ, ਅੱਖ ਲਾਲ ਹੋਵੇ ਚਿੱਟੀ ਹੋਵੇ, ਅੱਖ ਨਾ ਵਹਿਮ ਕਰੋ।
ਆ ਲਾਲ ਮਗਰ ਬੱਚਾ ਹੈਗਾ
ਬੱਕਰੀ ਜਾਤ ਦੀ ਚਾਹੀਦੀ ਹੈ, ਸੁਨੱਖੀ ਚਾਹੀਦੀ ਹੈ, ਰੰਗ ਸਾਰੇ ਚੱਲਣਗੇ।
ਨੇ ਕੱਲਾ ਦੇਖਣਾ ਯਾਰ ਕੋਈ ਆਪਾਂ ਉਹ ਨਹੀਂ।
ਰੰਗ ਤਾਂ ਇਹ ਸਾਰੇ ਨੇ, ਸਾਨੇ ਕਮੇਟੀ ਬਣਾ ਕੇ ਨਾ ਯੂਨੀਵਰਸਿਟੀ ਚੋਂ ਤੇਰੇ ਇੱਥੋਂ ਲੁਧਿਆਣੇ ਤੋਂ ਰੰਗ ਖਤਮ ਕਰਤਾ, ਅੱਖ ਖਤਮ ਕਰਤੀ, ਸੁਨੱਖਾ ਹੋਵੇ ਡੰਗਰ, ਬੀਟਲ ਚ ਸਾਰੀਆਂ ਆਉਂਦੀਆਂ ਨੇ।
ਇਹਦਾ ਬੱਚਾ ਤਾਂ ਇੱਥੇ ਫਿਰਦਾ ਤਕੜਾ। ਆ ਕਾਲੀ ਬੱਚੇ ਵਾਲੀ ਲੈਣੀ ਆ, ਲਾਲ ਹੈਗੀ ਇੱਕ ਬੱਚਾ ਇਹਦੇ ਮਗਰ ਵੀ, ਇਹਦੀ ਅੱਖ ਚਿੱਟੀ ਆ।
ਇੱਕ ਇਹਦੇ ਮਗਰ।
ਇਹ ਦੇਖ ਲਓ, ਅੱਖਾਂ ਉੱਖਾਂ ਦਾ ਤਾਂ ਵਹਿਮ ਪਾ ਰੱਖਿਆ ਜੀ।
ਇਹ ਕਿੰਨੇ ਸੂਏ?
ਮੈਂ ਵੀ ਪਾਇਆ ਵਾ।
ਤੀਜੇ ਸੂਈ ਇਹ ਵੀ ਬੜੀ ਵੱਡੀ ਨਹੀਂ ਹੈ। ਦੰਦ ਪੱਟ ਲੈ ਇਹਦਾ।
ਹਾਂ, ਇੱਕ ਬੱਕਰੀ ਇਹ ਪਾ ਦੇ, ਇਹ ਬੱਕਰੀ ਪਾਵਾਂਗੇ,
ਬੱਚਾ ਵਧੀਆ ਪਲਿਆ ਪਿਆ ਹੈਗਾ।
ਇੱਥੇ ਲਾਲ ਬੱਚਾ ਫਿਰਦਾ,
ਇਹ ਬੱਕਰੀ ਚੰਗੀ ਆ, ਇਹ ਪਾ ਲਾਂਗੇ ਅਸੀਂ, ਹਾਂ ਲੈ
ਲਾਲ ਬੱਚਾ ਫਿਰਦਾ ਇੱਥੇ।
ਆ ਗਿਆ, ਪਾਣੀ ਪੀ ਜਾਂਦਾ ਇਧਰ, ਪਾਣੀ ਪੀ ਜਾਂਦਾ।
ਲਾਂਗੇ ਇਹ।
ਉਹ ਸੇ ਬੱਚਾ ਪਾਣੀ ਪੀ
ਆ ਜਾ ਬੱਚਾ ਜੀ।
ਠੀਕ ਹੈ, ਠੀਕ ਹੈ ਜੀ।
ਜਾਂਦਾ, ਦੇਖ ਲਓ। ਨਾ ਦੰਦਾਂ ਦੀਆਂ ਨਵੀਆਂ ਹੈ, ਨਵਾਂ ਹੀ।
ਨਵੀਆਂ ਨੇ ਬੱਕਰੀਆਂ।
ਆਹ ਦੇਖ ਲਓ, ਪਾ ਲਈਏ।
ਆਹ ਬੱਚੇ ਦੇਖੋ, ਬੱਚੇ
ਆ ਬੱਚਾ ਦਿਖਿਆ ਬਾਈ, ਬਾਈ ਬੱਚਾ ਤਾਂ ਦਿਖਿਆ, ਥਾਂ ਦੇਖ ਲਈਏ ਬਾਈ।
ਆ ਦੇ ਆ ਦੇ ਬੱਚਾ ਲਿਆਈ ਫੜ ਕੇ ਯਾਰ।
ਦੇਖ ਲਓ, ਦੇਖ ਲੈ, ਦੇਖ ਲੈ, ਦੇਖ ਲੈ, ਲਾਲਾ ਝੋਲਾ ਲਾਲਾ।
ਮਾਰਨ ਵਾਲਾ ਬੱਚਾ ਦੇਖ ਲੈ, ਦੇਖ ਲੈ।
ਆ ਗਿਆ ਬੱਚਾ, ਆ ਗਿਆ, ਆ ਗਿਆ ਜੀ, ਆ ਕੋਲ ਹੀ ਆ ਗਿਆ।
ਆ ਗਿਆ ਜੀ ਬੱਚਾ, ਆ ਗਿਆ ਕੋਲ।
ਥਣਾ ਦੀ ਵੀ ਲੋਟ ਆ ਪੱਠ ਇਹ
ਆਹ ਫੁੱਟਾ ਮੈਂ ਲਾਲ ਚੰਗਾ ਕੇ ਹਟਿਆਂ ਤੜਕੇ
ਆ ਗਿਆ।
ਨਾ, ਥਣਾ ਦੀ ਵੀ ਲੋਟ ਹੈ।
ਸਾਫ ਆ ਥੱਲੋਂ
ਫਿਰ ਵੀ ਇਹਨਾਂ ਨੂੰ ਐਂ ਕਰ
ਝੋਲਾ ਪਾ
ਜਗਾ ਕੇ ਲੈ ਹੈਂ।
ਸਾਈਡ ਤੇ ਇੱਧਰ ਨੂੰ ਹੋ ਜਾ।
ਬੱਚਾ ਇਸ ਬੱਚਾ ਵੀ ਸੁਨੱਖਾ ਹੈ,
ਆ ਬੱਚਾ
ਚੱਲ ਵੀ ਤੂੰ ਇੱਧਰ ਚੱਲ।
ਬੱਚਾ ਵੀ ਸੁਨੱਖਾ, ਕਿਆ ਬਾਤ ਹੈ, ਕੰਨ ਕੁੰਨ ਦਾ ਬਹੁਤ ਸੁਨੱਖਾ ਹੈ।
ਰੱਖਣ ਵਾਲਾ ਵੀ ਹੈ। ਝੋਲਾ ਪਾਈ, ਝੋਲਾ ਪਾਈ।
ਵੇਲ ਹਾਈਟ ਵੀ ਹੈ।
ਇਹਦਾ ਵਿਕੂਗਾ ਜੇ
ਭਾਈ ਰਹਿਮਿਆ ਉਮਰ ਜਾ ਉਧਰ ਦੀ ਹੋ ਕੇ
ਪਾ ਦਿੰਨੇ ਤੇ
ਰੱਖਣਾ ਹੋਇਆ ਤਾਂ ਵੀ ਨਹੀਂ ਮਾੜਾ।
ਛੱਡ ਦੇ, ਕਿਤੇ ਨਹੀਂ ਜਾਂਦੀਆਂ, ਫੜੀ ਮੁੰਡੇ ਬੱਕਰੀਆਂ ਦੋਏ।
ਆ ਫੜ ਲਈ ਯਾਰ।
ਇੱਕ ਪਾਸੇ ਕਰ ਲਓ ਉਹਨੂੰ, ਇੱਕ ਪਾਸੇ ਕਰ ਲਓ।
ਆ ਕਾਲੀ ਵੀ ਪਾਉਣੀ ਹੈ ਬੱਚੇ ਵਾਲੀ, ਤਿਆਰ ਕਰ ਲਓ ਫਿਰ।
ਇਹਦੇ ਥੱਲੇ ਕਿਹੜਾ ਬੱਚਾ ਹੈ?
ਇਹ ਦਿਖਾ ਦਿੰਨੇ ਆ ਵੀ ਉਹ ਬੈਠਾ
ਇਹਦਾ ਬੱਚਾ
ਵਿਖਾ
ਗੱਡੀ ਥੱਲੇ, ਤਗੜਾ ਬੱਚਾ ਇਹਦਾ।
ਉਹ ਬੈਠਾ
ਅੱਛਾ ਤਕੜਾ
ਉਹ ਲਾਲ ਜਾ
ਹਾਂਜੀ,
ਲਿਆ ਖਾਨ ਉਹਨਾਂ ਲਿਆ ਬਲਵਾ
ਤਕੜਾ ਬੱਚਾ।
ਲਿਆਉਣਾ ਲਿਆਉਣਾ।
ਕੱਟੀ ਮਾਗੀ ਵੇਵਣਾ ਯਾਰ।
ਨਹੀਂ ਫੜ ਕੇ।
ਫੜੀ। ਆ ਬੱਕਰੀ ਤਾਂ ਚੱਲ ਪਾਵਾਂਗੇ, ਆ ਚੰਗੀ ਆ ਬੱਕਰੀ
ਹਾਂ ਹਾਂ।
ਆ ਬੱਚਾ ਇਹਦਾ ਬੱਚਾ ਵੀ ਪੜਿਆ ਬਾਮਾ।
ਓ
ਕਰ ਲੈ ਝੋਲਾ ਛੱਟ, ਲਾ ਲੈ ਝੋਲਾ, ਦੇਖ ਲੈ।
ਹੈ।
ਲਓ ਉਹ ਜੀ
ਅੱਛਾ ਲੋਟ ਆ ਪੱਟਦਾ
ਆ ਲਓ
ਆ ਦੇਖ, ਆ ਬੱਚਾ ਗਾ।
ਬੱਚਾ ਇਹਦਾ ਵੀ ਪਲਿਆ ਵਾ।
ਬੱਕਰਾ ਜੀ।
ਆ ਖੜੀ ਦਾ ਲੈ, ਕਿੱਥੇ ਭੱਜੇਗੀ,
ਮਾਰ ਲਾ, ਮਾਰ ਲਾ ਤਾਂ ਪਾ ਲੈ।
ਐ ਕਿੱਧਰ ਜਾਏਂਗੀ?
ਖੜੀ ਕਰਾ।
ਆ ਪਾ ਲੈ। ਹਾਂ, ਇੱਧਰ ਨਾ ਬਾਗ ਜੇ ਕੋਈ।
ਆ ਬੱਚਾ ਦਾ ਤੇ ਕਿਵੇਂ
ਹਾਂ ਹਾਂ, ਪੱਕਾ ਹੀ ਦੁੱਧ ਦਾ ਚੜਾਉਂਦੇ ਹੁਣ ਨਾਲ ਹੁੰਦੇ ਆ ਮਾਲ ਦੇ, ਇਹ ਗਰਮੀ ਮਾਰ ਦਿੰਦੀ ਆ ਨਾਲ ਤਾਂ ਬੱਚੇ ਚਾਹੀਦੇ ਨਹੀਂ
ਕੋਈ ਚੁੰਗ ਗਿਆ, ਕੋਈ ਨਾ ਚੁੰਗ ਗਿਆ, ਵਿੱਚ ਬੱਕਰੇ ਬੱਚੇ ਭੁੱਲ ਵੀ ਜਾਂਦੀਆਂ ਨੇ ਭੈਣ ਚੋਦਿਆਂ ਨਾਲ ਫਿਰਦੀਆਂ।
ਹੁੰਦੇ ਇਹਨਾਂ ਨੂੰ ਨਾਲ ਛੱਡ ਦੋ, ਇਹਨਾਂ ਨੇ ਭੈੜੇ ਹੀ ਪੈਣਾਗਾ, ਇਹ ਤਾਂ ਘਰੀ ਹੋਣ।
ਇਹ ਤਾਂ ਕਿਹੜੇ ਘਰੇ ਹੁੰਦੇ ਸੀ।
ਚੱਲ ਬੱਚਾ ਤਕੜੇ ਦਾ ਦੁੱਧ ਦੀ ਵੀ ਕੋਈ ਲੋੜ ਨਹੀਂ, ਚਤਾਰਾ ਚੋਈ ਜਾ। ਇਹ ਨਹੀਂ ਦੁਬਾਰੇ ਗੱਭਣ ਵੀ ਹੋ ਗਏ ਹੋਵੇ ਦੁਬਾਰੇ।
ਦਾਣੇ ਖਾਂਦਾ ਦੁਬਾਰੇ ਪੱਕਾ ਨਹੀਂ ਕਹਿ ਸਕਦੇ, ਹੋ ਸਕਦੀ ਹੈ ਸੌ ਪਰਸੈਂਟ।
ਕਹਿ ਹੋ ਗਈਆਂ ਇਹ
ਚਾਰ ਹੋ ਗਈਆਂ, ਦੋ ਪੂਰੀਆਂ, ਦੋ
ਚਾਰ ਹੋ ਗਈਆਂ, ਦੋ ਬੱਚਿਆਂ ਵਾਲੀਆਂ ਹੋ ਗਈਆਂ, ਦੋ ਹੋ ਸਕਦੀ ਆ, ਤੈਨੂੰ ਦੱਸਿਆ ਹੋ ਸਕਦੀ ਆ।
ਲੱਗਦੀ ਤਾਂ ਇਹ ਗੱਭਣ ਵੀ ਹੈ ਭਾਈ ਬਾਦਰਾ, ਸੂ ਤੋਂ ਪਤਾ ਲੱਗਦਾ। ਕੋਈ ਗੱਲ ਨਹੀਂ, ਸਮਾਂ ਗੱਭਣ ਵੀ ਹੋ ਠੀਕ ਹੈ। ਇਹ ਚਾਰੇ ਆਹੀ ਨੇ
ਇਹਨਾਂ ਮਗਰ ਇੱਕ ਮਗਰ ਇੱਕ ਬੱਚਾ, ਇੱਕ ਮਗਰ ਦੋ ਆ ਜੀ, ਇਹਨਾਂ ਚ ਪਾਉਣੀ ਆ ਕਾਲੀ ਪੱਟ ਮਾਰ ਦੋ ਆ।
ਨਾ, ਹੋਰ ਨਹੀਂ ਪਾਉਣੀ। ਕਿਉਂ ਇਹ ਕੱਦਾਂ ਦੀਆਂ ਨੇ ਬਣੀ
ਦੋ ਥੱਲੋਂ ਚੰਗੀ। ਪਕੜੇ ਦੋ। ਹਾਂ, ਆ ਕਾਲੀ ਦੇ ਦੋ ਕਿ ਡੱਬੀ ਦੇ ਨੇ?
ਮੈਂ ਨਿਰਮਲ ਨੂੰ ਫੜਾ ਦੇ ਰੋ। ਕਾਲੀ ਦੇ ਦੋ, ਕਾਲੀ ਦੇ ਦੋ।
ਆ ਕਾਲੀ ਦੇ ਦੋ। ਪੱਟ ਚੰਗੀ ਆ ਥੱਲੋਂ ਵੀ, ਇੱਧਰ ਨੇ ਕੰਮ ਆ ਮਾਰ, ਇਹ ਤਾਂ ਹੋਊ ਚਾਰ ਦੰਦ ਸ਼ਾਇਦ।
ਅਰੇ ਯਾਰ
ਦੋਏ ਹੈ ਹਲ ਤਾਂ ਦੋਏ ਹੈ
ਦੋ ਹੀ ਦਾ
ਦੋ ਦੰਦ ਹੋਊ ਮੇਰਾ, ਦੋ ਦੰਦ ਆ ਹਲੇ।
ਕੋਈ ਨਾ, ਚਾਰ ਪੰਜ ਕਹਿਣੀ ਹੈ ਬੱਚੀ ਆ ਉਹ ਵੀ ਵਿੱਚੇ।
ਦੋ ਬੱਚੇ ਆ ਮਗਰ।
ਬੱਚੇ ਦੋ ਨੇ।
ਹਾਂ,
ਕੈ ਤਰ੍ਹਾਂ ਦੀ ਸੂਈ ਵੀ ਹੈ?
ਮਾਵਾ ਕੇ ਤਕੜੇ ਆ ਮੈਨੇ।
ਅੱਛਾ
ਹਾਂ, ਬਹੁਤ ਚੰਗੀ ਆ ਧਾਰਾਂ ਨੂੰ ਪੱਟ ਯਾਰ ਰੱਜੂ, ਇਹੋ ਜੀ ਗੱਲ ਨਹੀਂ ਕੋਈ।
ਅੱਛਾ, ਕਿਉਂ ਜੀ ਪਾਉਣੀ ਹੈ? ਨਹੀਂ ਤੁਹਾਡੀ ਮਰਜ਼ੀ ਹੈ, ਸਾਡਾ ਨਹੀਂ ਚੱਲਦਾ, ਦੋਵਾਂ ਦਾ ਹੁਕਮ ਆ।
ਉਹ ਆਟਾ ਚੱਲਣਾ ਜੀ।
ਪੰਜ ਬੱਚੇ ਹੋ ਜਾਣੇ।
ਆਹ ਬੱਚੇ ਦੋ ਆ, ਬੱਚੇ ਕਿਹੜੇ?
ਪਾ ਲਈਏ
ਕਿਹੜੇ ਬੱਚੇ ਲੈ ਮੈਂ ਇਹਦੇ ਬੱਚੇ ਬੱਕਰੀ ਦੇ
ਦੋ ਤਾਂ ਬਚੇ ਆ ਹੈਗੇ ਬੱਕਰੀਆਂ ਥੱਲੇ।
ਉਹ ਵੀ ਦਿਖਾ ਦੇ ਵੀ ਬੱਚੇ
ਕਿਆ ਇਹਦੇ ਦੋ ਆਉਂਦੇ ਆ। ਆ ਲੈ, ਬਣੇ ਵੇ ਬੱਚੇ, ਕਿਆ ਬਾਤ।
ਵਾਹ, ਪੂਰੇ ਤਕੜੇ ਆ, ਪੂਰੇ ਤਕੜੇ।
ਦੋ ਇੱਕ ਇੱਕ ਬੱਚੇ ਵਾਲੀਆਂ ਚਾਰ, ਪੰਜ।
ਪੰਜ ਹੋ ਗਈਆਂ ਬਾਈ। ਕੋਈ ਸੌਦਾ ਕਰੀਏ ਤੇਰੇ ਨਾਲ, ਸਾਈ ਕੱਢ ਲਾਣੇਦਾਰ, ਕੋਈ ਹਿਸਾਬ ਦਾ ਮੁੱਲ ਕਰੇਗਾ ਬੱਕਰੀਆਂ ਲਵਾਂਗੇ।
ਬੁੜੇ ਹੀ ਐ। ਬੋਲੋ ਜੀ।
ਦੇਖ ਲਓ ਨਾ, ਸਾਈ ਵੀ ਯਾਦ ਰੱਖਣੀ ਹੈ ਵੀ ਕਿਹਦੇ ਬਣੀ ਕਿੱਥੋਂ।
ਸਾਈਆਂ ਜਿਨ੍ਹਾਂ ਨੂੰ ਦੇਖ ਕੇ ਐ ਲਿਖਿਆ ਹੋਇਆ ਕਾਪੀ ਤੇ,
ਲਿਖੇ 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 ਚਲੋ ਜੀ, ਨਾਲੇ ਫੋਨ ਨਾਲੇ।
ਲੈ ਬਾਦਰ ਗੱਲ ਸੁਣੋ
ਸਾਈਆਂ ਪੰਜ ਹੋ ਗਈਆਂ ਇਹ।
ਹਾਂਜੀ।
ਇੱਕ ਮਿੰਟ ਰਾਜੂ ਜੀ, ਰਾਜੂ
ਪੰਜਾਂ ਘਰ ਚਾਰ ਬਚੇ ਨੇ।
ਹਾਂ, ਚਾਰ ਬੱਚੇ।
ਬਾਦਰ ਜੀ, ਗੱਲ ਉਹੀ ਜੀ ਕਰਨੀ ਹੈ ਜਿਹੜਾ ਆਪਣਾ ਨਾ ਬਸ ਛੋਟੀ ਗੱਲ,
ਹਾਂ, ਲੈਣ ਵਾਲੀ ਗੱਲ ਕਰ।
ਸਿਆਣਾ ਬੰਦਾ ਤੂੰ, ਅਸੀਂ ਤੇਰੇ ਨਾਲ ਪਕਾਈ ਜੀ ਨਹੀਂ ਕਰਨੀ।
ਲੈਣ ਦੇਣ ਦੇ ਵਾਲੀ ਬਸ।
ਕਿਉਂ ਵੀ
ਰੋਟੀ ਤੈਨੂੰ ਵੀ ਬਣੇ,
ਆਓ ਠੀਕ ਹੈ।
ਛੋਡੇ ਆਸਰੇ ਨਾਲ ਰੋਟੀ
ਰੋਟੀ ਤੈਨੂੰ ਵੀ ਬਣਨੀ ਚਾਹੀਦੀ ਆ।
ਠੀਕ ਆ ਜਾਇ ਜੀ,
ਸਾਨੂੰ ਬਣੂ ਦੋਵਾਂ ਨੂੰ।
ਹਾਂ, ਜਾਇਜ਼।
ਚੌਵੀ ਹਜ਼ਾਰ ਨੂੰ ਦੇ ਦਾਂਗੇ।
ਬੱਕਰੀਆਂ ਪੰਜੇ
ਹਾਂ ਜੀ, ਹਾਂ ਜੀ, ਪੰਜੀ ਉਹ ਚਾਰ ਬੱਚੇ ਨਾ, ਪੰਜ ਦੋ ਸੂਣ ਵਾਲੀਆਂ, ਗਰੰਟੀ ਜਾਂ ਫੰਡਰਾਂ
ਹਾਂ
ਨਹੀਂ ਬੱਕਰੀਆਂ ਸਿਰਾਂ ਨੇ ਤੇਰੀਆਂ ਬੱਕਰੀਆਂ
ਹੋਈਆਂ ਆਪਾਂ ਵਾਪਸ ਲੈ ਖਾਲੀ
ਹਾਂ, ਇੱਕ ਇਹ ਵੀ ਗੱਲ ਆ ਜੀ,
ਕੋਈ ਵੀ ਨਹੀਂ ਮਾੜੀ।
ਹੋਈ ਬੱਕਰੀ, ਖਾਲੀ ਹੋਈ ਜੀ ਵਾਪਸ ਲੈ
ਜੇ ਇਹਨਾਂ ਬੱਕਰੀਆਂ
ਬਹਾਦਰ ਹੈ ਇਹ, ਬਹਾਦਰ ਹੈ, ਰਾਮਪੁਰੇ ਤੋਂ ਗੁੱਜਰਾਂ ਦਾ ਮੁੰਡਾ ਹੈ।
ਲਾਂਗੇ। ਦੋ ਜਣੇ ਕਿਹੜਾ ਨਹੀਂ, ਕੋਈ ਵੀ ਗੱਲ ਆਈ ਬੱਕਰੀ ਦਾ ਪਤਾ ਲੱਗ ਜੇ ਤੁਹਾਨੂੰ ਖਾਲੀ ਹੋਵੇ।
ਨਹੀਂ ਨਹੀਂ ਨਹੀਂ, ਸਣੇ ਸਣੇ ਕਿਰਾਇਆ ਮਿਲੂਗਾ। ਇੱਧਰ ਸੁਣੋ ਜੀ ਧਿਆਨ ਨਾਲ ਇੱਕ ਮਿੰਟ
ਹਾਂ,
ਜੇ ਤਾਂ ਤੂੰ ਬੋਲ ਪਿਆ
ਸੁਣ,
ਜੇ ਤਾਂ ਕੋਈ ਗੱਲਬਾਤ ਊਂ ਹੋ ਗਈ ਉਹ ਤਾਂ ਤੁਹਾਡੀ ਹੈ।
ਉਹ ਤਾਂ ਤੁਹਾਡੀ ਹੈ।
ਹਾਂ, ਜੇ ਬੱਕਰੀ ਖਾਲੀ ਹੋਵੇ ਸਾਹਮਣੇ ਫੇਰ ਆਪਾਂ ਵਾਪਸ
ਜੇ ਬੱਕਰੀ ਬੋਲ ਪਏ, ਵੀਡੀਓ ਬਣਾ ਲਿਓ, ਵਾਪਸ ਹੋਊ।
ਲਾਣੇਦਾਰ ਜ਼ਿਮੀਂਦਾਰਾਂ ਵਰਗਾ ਹੀ ਬੰਦਾ ਇਹ, ਗੁੱਜਰਾਂ ਦਾ ਮੁੰਡਾ ਹੈ, ਰਾਮਪੁਰੇ ਤੋਂ ਬਹਾਦਰ ਇਹਦਾ ਨਾਮ ਹੈ।
ਹਾਂ, ਵਾਪਸ ਲੈ ਲਾਂਗੇ। ਹਾਂਜੀ ਹਾਂਜੀ ਹਾਂਜੀ।
ਸਾਰੀ ਉਮਰ ਹੋ ਗਈ ਇਹਨੂੰ ਵਪਾਰ ਕਰਦੇ ਨੂੰ, ਗੱਲ ਕੱਚੀ ਨਹੀਂ ਕਹਿੰਦਾ, ਸੱਚੀ ਨੂੰ ਸੱਚੀ, ਝੂਠੀ ਨੂੰ ਝੂਠੀ।
ਨਹੀਂ, ਆਪਾਂ ਸੱਚੀ ਹੈ ਯਾਰ, ਤੈਨੂੰ ਦੱਸਤਾ ਵੀ ਆਹ ਗਾਰੰਟੀ ਚ ਜਮਾ ਇਹਨਾਂ ਮਗਰ ਬੱਚਾ ਤੁਹਾਡੇ ਸਾਹਮਣੇ ਆ।
ਇਹਨੇ ਤੀਜੀ ਚੌਥੀ ਪੀੜ੍ਹੀ ਐਸੇ ਕੰਮ ਦੀ।
ਮੇਰੀ ਸੁਣਦਾ ਗੱਲ, ਬਹੁਤੀਆਂ ਗੱਲਾਂ ਤੇਰੇ ਨਾਲ ਅਸੀਂ ਵੀ ਨਹੀਂ ਕਰਦੇ।
ਦੱਸੋ ਜੀ, ਦੱਸੋ।
ਕਰਾਂ ਜੀ ਕੁਛ ਆਪਦੀ ਮਰਜ਼ੀ ਤੋਂ ਕਰੀਏ ਕਿ ਦੱਸੇਗਾ?
ਨਹੀਂ, ਜਾਇਜ਼ ਪੈਸੇ ਜਾਇਜ਼ ਮੰਗਿਆ ਤੁਸੀਂ। ਨਹੀਂ ਕਰੋ ਆਦਮੀ।
ਇਮਾਨਦਾਰੀ ਹੈ ਸਾਡੇ ਤੇ, ਅਸੀਂ ਵੀ ਰੱਬ ਪਛਾਣ ਕੀ ਸੌਦਾ ਕਰਾਂਗੇ।
ਹਾਂ, ਬਿਲਕੁਲ ਜੀ, ਬਿਲਕੁਲ।
ਲੈ ਲਾ ਖਾਨ ਮੁੱਲ ਕਮਾਇ ਲਾਵਾਂ ਨਾ ਲਾ ਆਪਣਾ।
ਲਓ ਜੀ ਬਾਬਾ ਜੀ, ਸ਼ੁਰੂ ਮੈਂ ਕਰਦਾ, ਫਿਰ ਐਂਡ ਤੂੰ ਕਰ ਦੇ।
ਕੋਈ ਨਹੀਂ।
ਅਠਾਰਾਂ ਹਜ਼ਾਰ ਨੂੰ ਪਾਓ।
ਆਪਾਂ ਜੇ ਤੁਹਾਨੂੰ ਤੁਸੀਂ ਕਿਹਾ
ਨਹੀਂ ਪੁੱਗਦੀਆਂ।
ਫਿਰ ਇੱਕ ਇੱਕ ਹੁਣ ਤੂੰ ਕਹਿ ਦੇ, ਇੱਕ ਮਿੰਟ ਰਾਜੂ।
ਜੇ ਤੀਹ ਮੰਗ ਲੈਂਦੇ, ਜੇ ਤੀਹ ਕਹਿਣ ਦਾ ਉਹਦਾ ਕੀ ਫਾਇਦਾ ਜੀ
ਤੂੰ ਫਿਰ ਇੱਕ ਦੱਸ ਦੇ ਮੈਨੂੰ ਕਿੱਥੇ ਵੇਚਣੀਆਂ ਨੇ।
ਨਹੀਂ ਨਹੀਂ, ਕੋਈ ਨਹੀਂ, ਤੇਰਾ ਤੁਹਾਨੂੰ ਚਾਹੇ ਪੰਜਾਹ ਕਾ ਗੁੱਸਾ ਨਹੀਂ ਹੈ।
ਰਾਜੂ?
ਹੁਣ ਆਪਣਾ ਸੌਦਾ ਕਿਵੇਂ ਹੋ ਗਿਆ?
ਠੀਕ ਆ ਕਿ ਨਹੀਂ? ਤੀਹ ਹਜ਼ਾਰ ਮੁੱਲ ਕਰਿਆ ਸੀ, ਇੱਥੇ ਬੰਦੇ ਗਏ ਆ, ਉਹਨਾਂ ਨੂੰ ਪੁੱਛ ਲਿਓ ਵੀ ਕੀ ਕਰਿਆ।
ਠੀਕ ਹੈ, ਠੀਕ ਹੈ, ਕੀ ਕਰਨਾ ਹੁੰਦਾ ਜ਼ਰੂਰੀ ਹੈ।
ਹਾਂ, ਹੁਣ ਆਪਾਂ ਤੁਹਾਨੂੰ ਜਮਾ ਜਾਇਜ਼ ਜਾਇਜ਼ ਜਮਾ ਜਾਇਜ਼ ਕਰਿਆ ਮੁੱਲ।
ਕਿੰਨੇ ਨੂੰ ਕਿੰਨੇ ਨੂੰ ਪਾਉਣਾ ਹੁਣ ਲਾਸਟ? ਕਿੰਨੇ ਦੀ? ਹਾਂ ਨਾ।
ਨਹੀਂ ਜਾਇਜ਼ ਕਰਿਆ, ਤੁਸੀਂ ਦੱਸੋਗੇ ਤਾਂ।
ਉੱਨੀ ਹਜ਼ਾਰ ਨੂੰ ਪਾਉਣਾ?
ਨਹੀਂ ਜੀ,
ਤੇ ਕਿੰਨੇ ਦੀਆਂ ਲਾਸਟ? ਹਾਂ ਨਾ।
ਸਰ ਬਸ ਮਾੜਾ ਮੋਟਾ ਹੀ ਹੋਊ ਇੱਧਰ ਉੱਧਰ,
ਦੱਸ ਦੇ,
ਓ ਯਾਰ ਦੱਸ,
ਦੱਸ ਦੇ ਫਿਰ।
ਸੌ ਦੋ ਸੌ ਘੱਟ ਦੇ ਦਿਓ ਬਸ।
ਨਾ, ਤੂੰ ਤਾਂ ਫਰਚੂਨਾ ਚ ਪੈ ਗਿਆ।
ਮੈਥੋਂ ਲੈ ਲਈ ਸੌ ਦੋ ਸੌ ਵੱਧ, ਉਹਦੇ ਨਾਲ ਡੱਬ ਖੜੱਬੀਆਂ ਗੱਲਾਂ ਨਾ ਕਰ, ਮੇਰੇ ਨਾਲ ਕਰ।
ਹੋਰ
ਜਾ ਬੋਲ ਫਿਰ ਫਿਰ ਤੂੰ
ਚਿੱਟੀ ਰੰਗ ਦੀਆਂ ਗੱਲਾਂ ਕਲੀ ਫੇਰ ਕੇ।
ਦੱਸ ਦੱਸ ਦੱਸ।
ਫਿਰ ਪੱਕੇ ਪੈਸੇ, ਉਹਨਾਂ ਨੂੰ ਪਤਾ ਕਿੰਨੇ ਦਾ ਮਾਲ ਆ। ਤੁਸੀਂ ਨਾ ਉਹਨਾਂ ਨੂੰ ਨਾ ਉਹਨਾਂ ਨੂੰ ਮਾਰੋ, ਨਾ ਉਹਨਾਂ ਨੂੰ ਮਾਰੋ, ਨਾ ਸਾਨੂੰ ਮਾਰੋ, ਨਾ
ਹਾਂ, ਚੂਨੇ 'ਚ ਜਰਦਾ ਪਾ ਲੈ, ਰਗੜਾ ਥੋੜਾ ਥੋੜਾ ਲਾ ਲੈ ਬਸ, ਬਾਹਲਾ ਨਹੀਂ ਹੈ।
ਵੀਹ ਹਜ਼ਾਰ ਨੂੰ ਪੈ ਗਈਆਂ,
ਬਾ
ਸਾਨੂੰ ਮਾਰੋ।
ਲਿਖ
ਹੋ ਗਈਆਂ,
ਨਹੀਂ ਜੀ,
ਦਿਓ ਵੀਹ ਹਜ਼ਾਰ ਨੂੰ, ਵੀਹ ਨੂੰ
ਵੀਹ ਨੂੰ ਹੋ ਗਈਆਂ,
ਨਹੀਂ ਹੋਣਾ,
ਪਾ।
ਪੰਜੇ ਬੱਕਰੀਆਂ ਦਾ ਇੱਕ ਲੱਖ ਹੋ ਗਿਆ।
ਨਹੀਂ ਹੋਣਾ ਜੀ।
ਠੀਕ,
ਲੱਖ ਬਹੁਤ ਹੁੰਦਾ ਹੈ।
ਨਹੀਂ ਬਾਈ, ਮਹਿੰਗੀਆਂ ਲਈਆਂ ਜੀ, ਅਠਾਈ ਅਠਾਈ ਹਜ਼ਾਰ ਦੀਆਂ ਪੱਠਾਂ ਲਈ ਖੜੇ ਆ ਵਿੱਚ।
ਪਹਿਲੇ ਜ਼ਮਾਨੇ 'ਚ ਜੱਟ ਦੇ ਕਣਕ ਹੋ ਜਾਂਦੀ, ਲੱਖ ਦੀ ਕਹਿੰਦਾ ਰੱਜ ਲਿਆ। ਫਿਰ ਨਾ ਲੈਂਦਾ ਸਾਨੂੰ ਕੀ ਕਹਿੰਦੇ।
ਉਹ ਫਿਰ ਆਪਣਾ ਜੋ ਕਿੱਤਾ ਲੈਣੀਆਂ ਤਾਂ ਪੈਂਦੀਆਂ ਰਾਜੂ, ਤੇ ਪੱਕੇ ਪੈਸੇ ਲਾ ਕੇ ਬੱਕਰੀਆਂ ਲੈ ਜਾਓ।
ਜੋ ਕਿੱਤਾ ਲੈਣੀਆਂ ਤਾਂ ਪੈਂਦੀਆਂ ਹੀ ਐ, ਲੈਣੀਆਂ ਤਾਂ ਪੈਂਦੀਆਂ ਵੀ। ਜੇ ਦੁਕਾਨ 'ਚ ਸੌਦਾ ਹੋਊ ਫੇਰ ਹੀ ਦੁਕਾਨ ਹੈ, ਦੁਕਾਨ 'ਚ ਸੌਦਾ ਹੋਊ ਫੇਰ ਹੀ ਦੁਕਾਨ ਹੈ।
ਕਰਦਾ ਕੋਈ ਕਸਰ ਮਸਰ? ਬੱਕਰੀਆਂ ਚੰਗੀਆਂ ਬਹੁਤ ਨੇ।
ਬਾਕੀ ਗਰੰਟੀ ਵਾਲੇ ਪਸ਼ੂ ਆ, ਇਹੋ ਜੀ ਗੱਲ ਨਹੀਂ।
ਕਰਦਾ ਇਹ ਲੈ, ਬਹੁਤੀਆਂ ਗੱਲਾਂ ਨਹੀਂ ਕਰਦੇ, ਪਤਾ ਨਹੀਂ ਸਭ ਤੋਂ ਬੜਾ, ਪਤਾ ਨਹੀਂ ਛੋਟਾ, ਸਿਆਣਾ ਬੰਦਾ ਹੈ। ਬੱਕਰੀਆਂ ਮੈਨੇ ਵੇਚਤੀਆਂ ਬਸ।
ਜੇ ਮੈਂ ਦੱਸਾਂ ਨਹੀਂ ਆਏ ਯਾਰ, ਮਾਰੀ ਨਾ ਰਾਜੂ, ਆਏ
ਨਾ ਬਸ ਮੈਂ ਤਾਂ ਵੇਚਤੀਆਂ।
ਮਾਰਨਾ ਨਹੀਂ ਹੈ।
ਮਾਰਦਾ ਨਹੀਂ ਹੈਗਾ ਮੈਂ ਕਹਾ ਨਹੀਂ ਮਾਰਦਾ ਬਾਪੂ ਮੇਰਿਆ, ਕਿਉਂ ਤੂੰ ਹੋ ਕੌਣ ਹੈ?
ਨਹੀਂ ਮਾਰ, ਐ ਆਪਾਂ ਨੂੰ ਪਤਾ ਸੀ ਵੀ।
ਵੇਚਤੀਆਂ ਬਾਈ ਹਜ਼ਾਰ ਨੂੰ। ਚੁੱਪ ਨਾ, ਚੱਕ ਰੁਪਈਏ ਡਿੱਗਦੇ ਨੇ ਤੇਰੇ ਬਾੜੇ 'ਚ।
ਉਹ ਜਾ ਬਸ, ਲਾ ਮੱਥੇ ਨਾਲ,
ਲਓ
ਠੀਕ ਆ ਹੁਣ।
ਲਾ ਮੱਥੇ ਨਾਲ,
ਜੀ ਬਾਈ ਹਜ਼ਾਰ।
ਲਾ ਮੱਥੇ,
ਲਾ ਮੱਥੇ, ਸਹੀ ਹੈ, ਲਾ ਤਾ।
ਚਲੋ
ਦੋਨੇ ਤੇਰਾ ਖੁਸ਼ ਰਹੋ।
ਜਿੱਦੇ ਮਰ ਗਿਆ ਰਾਜੂ ਨੂੰ ਯਾਦ ਕਰੂਗੀ ਦੁਨੀਆ, ਯਾਦ ਕਰੂ ਸੰਸਾਰ। ਹਾਂ, ਇਹ ਸਾਡੇ ਐਂਡ ਤੁਹਾਡੇ।
ਚਲੋ ਲਓ ਜੀ, ਅੱਗੇ ਪੰਜ ਆ ਜੀ ਆਪਣੀਆਂ,
ਚਾਰ
ਇਹ ਇੱਕ ਲੱਖ ਦਸ ਹਜ਼ਾਰ ਦੀਆਂ ਹੋ ਗਈਆਂ ਪੰਜ
ਪੰਜ ਲਿਖ ਲਓ।
ਪੰਜ ਪੰਜ ਬੱਚੇ, ਚਾਰ
ਬੱਕਰੀਆਂ। ਮੈਂ ਤਾਂ ਚਾਰ ਬੱਚੇ ਪੰਜ ਬੱਕਰੀਆਂ।
ਪੰਜ ਬੱਚੇ, ਦੋ ਚਾਰ ਮੈਂ ਚਾਰ ਬੱਚੇ, ਚਾਰ ਬੱਚੇ ਜੀ, ਪੰਜ ਬੱਕਰੀਆਂ।
ਲਿਖ ਬਹਾਦਰ ਗੁੱਜਰ ਰਾਮਪੁਰੇ ਵਾਲਾ ਨਾਮ ਲਿਖਿਓ, ਲਿਖੋ ਕਾਪੀ ਤੇ ਬਹਾਦਰ ਗੁੱਜਰ ਰਾਮਪੁਰੇ ਤੋਂ ਖਾਨ ਕਰਦੇ
ਬਹਾਦਰ ਖਾਨ ਕਰ ਲਓ ਬਸ।
ਇਹ ਬਾਈ ਹਜ਼ਾਰ ਨੂੰ ਇੱਕ ਜੀ।
ਬਾਈ ਹਜ਼ਾਰ ਨੂੰ ਐਂਡਾ, ਠੀਕ ਹੈ ਨਾ?
ਓਕੇ ਓਕੇ।
ਆਪਾਂ ਨਾ ਗਾਹਕ ਨੂੰ ਮਰਵਾਓ, ਨਾ ਮਾਲਕ ਨੂੰ ਮਰਵਾਓ।
ਨਾ ਨਾ,
ਪਤਾ ਅਗਲੇ ਦੀਆਂ ਮਹਿੰਗੀਆਂ ਲਈਆਂ ਮੰਦੀਆਂ, ਗਾ- ਆਪਾਂ ਮਾਲਕ ਨੂੰ ਵੀ ਨਾ ਮਰਵਾਓ।
ਪੰਜ ਪੰਜ ਲੱਖ ਦਸ ਹਜ਼ਾਰ ਦੀਆਂ
ਪੰਜ ਆ।
ਇੱਕ ਲੱਖ ਦਸ ਹਜ਼ਾਰ ਦੀਆਂ ਮੈਂ ਤਾਂ ਅਨਪੜ੍ਹ ਬੰਦਾ ਉਹੀ ਜੋੜ ਕਰਦਾ ਨਾ ਮਿੰਟ ਚ ਜਾਂਦੇ
ਹਾਂ ਓਏ,
ਕੋਈ ਨਾ ਕੋਈ ਨਾ, ਚੱਲ ਜਿਹੜੀ ਹੋ ਗਈ ਉਹ ਤਾਂ ਯਾਰ ਉਹਦੀ ਤਾਂ ਕੋਈ
ਜਾਂਦੇ।
ਦੋ ਨਾਲ ਇੱਕ ਇੱਕ ਪੰਜ ਸੌ ਰੁਪਏ ਸਾਈ, ਪੰਜ ਸੌ ਸਾਈ।
ਨਹੀਂ, ਐ ਨਹੀਂ ਮੁੱਕਰਦਾ ਇਹ ਸਿਆਣਾ ਬੰਦਾ, ਜਿਹੜੀ ਹੋ ਗਈ ਹੋ ਗਈ।
ਸਾਈ ਹੈਗੀ ਹੈ ਪੰਜ
ਆ ਬਹਾਦਰ ਨੌ ਲਿਖਦੀ ਵੀ ਬਹਾਦਰ ਲਈ ਪੰਜ ਸੌ ਸਾਈ।
ਚਾਰ।
ਸੌ, ਕੋਈ ਗੱਲ ਨੀ, ਸਾਈ ਲੈਣੀ ਆ ਲੈ ਲਓ।
ਸਭ ਨੂੰ ਅਸੀਂ ਪੰਜ ਪੰਜ, ਸਭ ਨੂੰ ਪੰਜ ਪੰਜ ਸੌ ਸਾਈ ਜਿੰਨੀ ਖਰੀਦੀ ਕਰ ਰਹੇ ਆ।